ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਤੇ ਅੱਜ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਮੈਨੂੰ ਬੜੇ ਕਮੈਂਟ ਆਉਂਦੇ, ਬੜੇ ਮੈਸੇਜ ਆਉਂਦੇ ਕਿ ਬਾਈ ਅਸੀਂ ਇਟਲੀ ਆਉਣਾ ਤੇ ਕਿੱਦਾਂ ਆਈਏ। ਇੱਕੋ ਇੱਕ ਤਰੀਕਾ ਹੈਗਾ ਸਹੀ ਇਟਲੀ ਆਉਣ ਦਾ, ਅੱਜ ਤੁਹਾਡੇ ਨਾਲ ਉਹ ਸਾਂਝਾ ਕਰਨਾ। ਜੇ ਤੁਸੀਂ ਉਸ ਤਰੀਕੇ ਨਾਲ ਆਉਣੇ ਆ, ਤੁਹਾਨੂੰ ਆਉਂਦਿਆਂ ਨੂੰ ਕੰਮ ਵੀ ਮਿਲ ਜਾਊਗਾ, ਤੁਹਾਡੇ ਜਿਹੜੇ ਪੈਸੇ ਲੱਗੇ ਆ ਉਹ ਵੀ ਲੱਥ ਜਾਣਗੇ ਕਿ ਮਾਂ ਪਿਓ ਵੀ ਪਿੱਛੇ ਸੌਖੇ ਹੋ ਜਾਣਗੇ ਵੀ ਚਲੋ ਤੁਹਾਡਾ ਧੀ ਪੁੱਤ ਗਿਆ ਆ ਤਾਂ ਉਹ ਕੁਛ ਭੇਜ ਵੀ ਰਿਹਾ ਆ। ਤੇ ਜੇ ਹੁਣ ਵੀਡੀਓ ਨੂੰ ਸਾਰੀ ਦੇਖ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਮੈਂ ਹੁਣੇ ਹੁਣੇ ਇੱਕ ਪੋਡਕਾਸਟ ਦੇਖਦਾ ਸੀਗਾ ਘੁੱਦੇ ਦਾ। ਤੁਹਾਨੂੰ ਪਤਾ ਘੁੱਦਾ ਸਿੰਘ ਆਪਣੇ ਜਿਹੜਾ ਮੁੰਡਾ ਸਾਈਕਲ ਦੇ ਉੱਤੇ ਘੁੰਮਦਾ ਆ, ਤੇ ਉਹ ਇਟਲੀ ਆਇਆ ਹੋਇਆ ਆ। ਤੇ ਇਟਲੀ ਆਣ ਕੇ ਤਾਂ ਹੁਣ ਉਹ ਪਹੁੰਚਿਆ ਹੈਗਾ ਇਟਲੀ ਵਾਲੇ ਦੇ ਕੋਲ, ਜਿਹੜਾ ਮੁੰਡਾ ਰੋਸਟ ਕਰਦਾ ਇਟਲੀ ਵਾਲਾ, ਉਹਦੇ ਕੋਲ ਪਹੁੰਚਿਆ ਆ। ਤੇ ਮੈਂ ਉਹਦਾ ਪੋਡਕਾਸਟ ਦੇਖਦਾ ਸੀਗਾ ਤੇ ਉਹਨਾਂ ਨੇ ਵੀ ਇਹੀ ਟੌਪਿਕ ਦੇ ਉੱਤੇ ਗੱਲ ਕੀਤੀ। ਕਹਿੰਦੇ ਵੀ ਘੁੱਦੇ ਨੇ ਇਟਲੀ ਵਾਲੇ ਮੁੰਡੇ ਨੂੰ ਕਿਹਾ ਵੀ ਤੂੰ ਕੋਈ ਵੀਡੀਓ ਬਣਾ ਜਿਹਦੇ ਨਾਲ ਲੋਕਾਂ ਨੂੰ ਪਤਾ ਲੱਗ ਸਕੇ ਵੀ ਸਹੀ ਕੀ ਹੈਗਾ ਆ, ਗਲਤ ਕੀ ਹੈਗਾ ਆ। ਤੇ ਇਟਲੀ ਵਾਲੇ ਮੁੰਡੇ ਨੇ ਬੜਾ ਵਧੀਆ ਜਵਾਬ ਦਿੱਤਾ ਤੇ ਉਹਨੇ ਕਿਹਾ ਬਾਈ ਮੈਂ ਇੱਥੇ ਜਿਹੜੇ ਮੁੰਡੇ ਫਸ ਜਾਂਦੇ ਨਾ ਜਦੋਂ ਆਣ ਕੇ, ਜਿਹੜੇ ਫਸਦੇ ਆ, ਉਹਨਾਂ ਨੂੰ ਜਦੋਂ ਗੱਲ ਕਰੀਦੀ ਆ ਵੀ ਬਾਈ ਤੁਸੀਂ ਸਾਹਮਣੇ ਆਓ, ਆਪਣੀ ਗੱਲਬਾਤ ਰੱਖੋ, ਤੇ ਕਹਿੰਦਾ ਮੁੰਡੇ ਡਰ ਜਾਂਦੇ ਆ। ਤੇ ਇਹ ਗੱਲ ਸੱਚ ਵੀ ਹੈਗੀ ਆ। ਸਾਡਾ WhatsApp ਦੇ ਉੱਤੇ ਗਰੁੱਪ ਹੈਗਾ, ਮੈਂ ਗਰੁੱਪ ਦੇ ਵਿੱਚ ਇਹ ਗੱਲ ਕੀਤੀ ਸੀਗੀ। ਮੈਂ ਕਿਹਾ ਵੀ ਜਿਹੜੇ ਮੁੰਡਿਆਂ ਦੇ ਨਾਲ ਧੱਕਾ ਹੋ ਰਿਹਾ ਆ ਉਹ ਜ਼ਰੂਰ ਸਾਹਮਣੇ ਆ ਕੇ ਗੱਲ ਕਰੋ, ਆਪਾਂ ਲੋਕਾਂ ਤੱਕ ਗੱਲ ਪਹੁੰਚਾਈਏ ਵੀ ਆਹ ਕੁਛ ਇਟਲੀ ਦੇ ਵਿੱਚ ਹੋ ਰਿਹਾ। ਤੇ ਪਰ ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ। ਵਿੱਚੋਂ ਦੋ ਕੁ ਮੁੰਡਿਆਂ ਦਾ ਰਿਪਲਾਈ ਆਇਆ ਸੀਗਾ, ਕਹਿੰਦੇ ਬਾਈ ਇੱਥੇ ਕਿਸੇ ਨੇ ਜਵਾਬ ਨਹੀਂ ਦੇਣਾ, ਸਾਰੇ ਡਰਦੇ ਆ ਵੀ ਕੱਲ੍ਹ ਨੂੰ ਸਾਡੇ ਨਾਲ ਕੁਛ ਹੋ ਨਾ ਜਾਵੇ, ਸਾਡੇ ਪੇਪਰ ਨਾ ਖਰਾਬ ਹੋ ਜਾਣ ਜਿਹੜੇ ਬਣਨੇ ਆ। ਤੇ ਇਹ ਗੱਲ ਵੀ ਬਿਲਕੁਲ ਸਹੀ ਆ, ਇੱਦਾਂ ਹੋ ਵੀ ਜਾਂਦਾ ਕਈ ਵਾਰ, ਮੁੰਡੇ ਤਾਂ ਹੀ ਡਰ ਜਾਂਦੇ। ਹਰੇਕ ਨੂੰ ਹੁੰਦਾ ਕਿ ਯਾਰ ਮੇਰਾ ਕੋਈ ਸੈਟਿੰਗ ਹੋ ਜਾਵੇ ਨਾ। ਜਦੋਂ ਬੰਦਾ ਇੱਥੇ ਗਲਤ ਤਰੀਕੇ ਨਾਲ ਆਇਆ ਹੁੰਦਾ ਆ ਤੇ ਏਜੰਟਾਂ ਦੇ ਧੱਕੇ ਚੜ੍ਹ ਜਾਂਦਾ ਆ, ਫਿਰ ਬੰਦਾ ਡਰਦਾ ਹੀ ਆ, ਤੇ ਡਰਨਾ ਵੀ ਜ਼ਰੂਰੀ ਹੁੰਦਾ ਆ। ਤੇ ਉਹ ਕਿਹੜਾ ਤਰੀਕਾ ਆ ਜਿਹੜਾ ਸਭ ਤੋਂ ਬੈਸਟ ਹੈਗਾ ਆ ਵੀ ਤੁਸੀਂ ਇਟਲੀ ਆਉਂਗੇ, ਆਉਂਦਿਆਂ ਨੂੰ ਤੁਹਾਨੂੰ ਕੰਮ ਮਿਲ ਜੂਗਾ, ਪਰ ਉਸ ਤੋਂ ਪਹਿਲਾਂ ਤੁਹਾਨੂੰ ਕੁਝ ਕੰਮ ਸਿੱਖ ਕੇ ਆਉਣਾ ਚਾਹੀਦਾ ਆ। ਵੀਡੀਓ ਤਾਂ ਮੈਂ ਕਿਹਾ ਸਾਰੀ ਦੇਖੋ, ਤੁਹਾਡੇ ਕੰਮ ਦੀ ਵੀਡੀਓ ਆ। ਤੁਹਾਨੂੰ ਕੁਝ ਕੰਮ ਸਿੱਖ ਕੇ ਆਉਣਾ ਚਾਹੀਦਾ ਆ। ਤੇ ਕੰਮ ਉਹ ਕਿਹੜੇ ਹੈਗੇ ਜਿਹੜੇ ਤੁਸੀਂ ਸਿੱਖਣੇ ਆ? ਮੈਂ ਪਹਿਲਾਂ ਵੀ ਇੱਕ ਵੀਡੀਓ ਕੀਤੀ ਜਿਹਦੇ ਵਿੱਚ ਮੈਂ 5 ਕੰਮਾਂ ਬਾਰੇ ਦੱਸਿਆ ਸੀਗਾ, ਤੇ ਹੁਣ ਤੁਹਾਨੂੰ ਮੈਂ ਫੇਰ ਕੁਝ ਕੰਮ ਦੱਸਦਾ ਆ। ਤੇ ਇਹ ਤੁਸੀਂ ਕੰਮ ਸਿੱਖ ਕੇ ਆਉਂਗੇ, ਤੁਹਾਡੇ ਬੱਲੇ ਬੱਲੇ ਹੋ ਜਾਊਗੀ। ਆਉਂਦਿਆਂ ਨੂੰ ਤੁਹਾਨੂੰ ਕੰਮ ਵੀ ਮਾੜਾ ਮੋਟਾ ਮਿਲ ਜਾਊਗਾ, ਤੁਹਾਡਾ ਰੋਟੀ ਪਾਣੀ ਦਾ ਖਰਚਾ ਨਿਕਲ ਜਾਊਗਾ। ਜਦੋਂ ਤੁਹਾਡੇ ਪੇਪਰ ਬਣ ਗਏ, ਤੁਸੀਂ ਵਧੀਆ ਕਮਾਈ ਕਰਨ ਲੱਗ ਜਾਓਗੇ। ਠੀਕ ਹੈ ਕਿ ਨਹੀਂ? ਕੰਮ ਕਿਹੜੇ ਹੈਗੇ ਆ? ਪਹਿਲਾ ਕੰਮ ਹੈਗਾ ਆ ਮੁਰਾਤੋਰੀ ਦਾ ਕੰਮ, ਯਾਨੀ ਕਿ ਘਰ ਬਣਾਉਣ ਦਾ ਕੰਮ, ਮਿਸਤਰਪੁਣੇ ਦਾ ਕੰਮ, ਜਿਹੜੇ ਆਪਣੇ ਮਿਸਤਰੀ ਘਰ ਬਣਾਉਂਦੇ ਜਿੱਦਾਂ, ਉਹ ਕੰਮ ਸਿੱਖ ਕੇ ਆਓ, ਤੁਸੀਂ ਬਹੁਤ ਵਧੀਆ ਰਹੋਗੇ। ਤੇ ਦੂਜਾ ਕੰਮ ਕਿਹੜਾ ਹੈਗਾ ਆ? ਮੈਂ ਜਲਦੀ ਜਲਦੀ ਵੀਡੀਓ ਨਿਬੇੜ ਦੇਣੀ ਆ। ਦੂਜਾ ਕੰਮ ਕਿਹੜਾ ਹੈਗਾ ਆ? ਦੂਸਰਾ ਕੰਮ ਹੈਗਾ ਪਲੰਬਿੰਗ ਦਾ ਕੰਮ, ਟੂਟੀਆਂ ਦਾ। ਇਹ ਕੰਮ ਸਿੱਖ ਲਓ, ਬਹੁਤ ਵਧੀਆ ਹੈਗਾ ਆ। ਇੱਥੇ ਬਾਥਰੂਮ ਵਗੈਰਾ ਬੰਦ ਹੋਏ ਰਹਿੰਦੇ ਆ, ਕਿਉਂਕਿ ਗਾਂਹ ਹੁਣ ਆਪਣੇ ਬੰਦੇ ਘਰ ਬਹੁਤ ਇੱਥੇ ਖਰੀਦਦੇ ਆ, ਪੁਰਾਣੇ ਘਰ ਖਰੀਦਦੇ ਆ, ਉਹਨਾਂ ਨੇ ਰਿਪੇਅਰ ਪੂਰ ਕਰਾਉਣੀ ਹੁੰਦੀ ਆ, ਤੇ ਉਹਨਾਂ ਨੂੰ ਬੰਦਾ ਚਾਹੀਦਾ ਹੁੰਦਾ ਕੋਈ ਥੋੜ੍ਹਾ ਸਸਤਾ ਮਿਲ ਜਾਏ ਜਾਂ 2 ਨੰਬਰ 'ਚ ਕਰਨ ਵਾਲਾ ਮਿਲ ਜਾਏ। ਜਿੰਨਾ ਚਿਰ ਤੁਹਾਡੇ ਪੇਪਰ ਨਹੀਂ ਬਣਦੇ, ਤੁਸੀਂ ਪਾਰਟ ਟਾਈਮ ਕੰਮ ਕਰ ਸਕਦੇ ਆ। ਜਦੋਂ ਤੁਹਾਡੇ ਪੇਪਰ ਬਣ ਗਏ, ਤੁਸੀਂ ਆਪਣਾ ਵੀ ਕੰਮ ਗਾਂਹ ਅੱਗੇ ਕਰ ਸਕਦੇ ਆ। ਠੀਕ ਹੈ ਕਿ ਨਹੀਂ? ਤੇ ਤੀਸਰਾ ਹੈਗਾ ਆ ਇਲੈਕਟ੍ਰੀਸ਼ਨ ਦਾ। ਇਲੈਕਟ੍ਰੀਸ਼ਨ ਦਾ ਸਿੱਖ ਲਓ, ਉਹ ਵੀ ਕੰਮ ਵਧੀਆ ਆ, ਪਰ ਉਹਦੇ ਨਾਲੋਂ ਪਲੰਬਿੰਗ ਦਾ ਉਦੋਂ ਵੀ ਜ਼ਿਆਦਾ ਵਧੀਆ ਆ। ਠੀਕ ਹੈ ਕਿ ਨਹੀਂ? ਕੰਮ ਸਾਰੇ ਵਧੀਆ, ਤੁਹਾਡੇ ਹੱਥ ਦੇ ਵਿੱਚ ਕੋਈ ਨਾ ਕੋਈ ਹੁਨਰ ਹੋਣਾ ਜ਼ਰੂਰੀ ਆ।
ਤੇ ਉਸ ਤੋਂ ਬਾਅਦ ਜਿਹੜਾ ਚੌਥਾ ਕੰਮ ਆ ਜਾਂਦਾ ਆ, ਤੁਸੀਂ ਕਰ ਸਕਦੇ ਹੈਗੇ ਆ ਟਾਈਲਾਂ ਲਾਉਣ ਦਾ ਕੰਮ। ਘਰਾਂ ਦੇ ਵਿੱਚ ਜਿਹੜੀਆਂ ਆਪਾਂ ਟਾਈਲਾਂ ਲਾਉਂਦੇ ਆ, ਬਾਥਰੂਮਾਂ ਦੇ ਵਿੱਚ ਟਾਈਲਾਂ ਲਾਉਂਦੇ ਆ, ਇਹ ਕੰਮ ਤੁਸੀਂ ਸਿੱਖ ਕੇ ਆ ਸਕਦੇ ਆ। ਬਹੁਤ ਵਧੀਆ ਕੰਮ ਹੈਗਾ ਆ, ਇਹ ਵੀ ਜ਼ਰੂਰਤ ਪਈ ਰਹਿੰਦੀ ਆ। ਜਦੋਂ ਥੋੜ੍ਹੇ ਕੁ ਸਾਲ ਲੰਘ ਜਾਂਦੇ, ਬੰਦਾ ਸੋਚਦਾ ਯਾਰ ਘਰ ਦੀਆਂ ਟਾਈਲਾਂ ਚੇਂਜ ਕਰਾ ਲੈਂਦੇ ਆ, ਠੀਕ ਹੈ ਕਿ ਨਹੀਂ? ਅਤੇ ਬੰਦੇ ਨੂੰ ਕਈ ਵਾਰੀ ਬੰਦਾ ਨਹੀਂ ਲੱਭਦਾ, ਕਿਉਂਕਿ ਜੇ ਆਪਾਂ ਇਟਾਲੀਅਨ ਤੋਂ ਕਰਵਾਉਂਦੇ ਹਾਂ ਉੱਪਰ ਮਹਿੰਗੇ ਪੈਂਦੇ ਆ, ਆਪਣੇ ਬੰਦੇ ਥੋੜ੍ਹਾ ਜਿਹਾ ਘੱਟ ਅਤੇ ਵਾਜਬ ਰੇਟ ਦੇ ਵਿੱਚ ਕਰ ਦਿੰਦੇ ਆ, ਅਤੇ ਨਾਲ ਚੱਲ ਬੰਦੇ ਦਾ ਵੀ ਦਿਹਾੜੀ ਲੱਗ ਜਾਂਦੀ ਆ ਅਤੇ ਕੰਮ ਵੀ ਹੋ ਜਾਂਦਾ ਆ। ਰੰਗ ਰੁੰਗ ਕਰਨਾ ਸਿੱਖ ਲਓ, ਇਹ ਵੀ ਕੰਮ ਵਧੀਆ ਹੈਗਾ ਆ, ਠੀਕ ਹੈ ਕਿ ਨਹੀਂ? ਇਹ ਜਿਹੜੇ ਕੁਛ ਕੁ ਕੰਮ ਤੁਹਾਨੂੰ ਮੈਂ ਦੱਸੇ ਆ ਨਾ, ਇਹ ਕੰਮ ਤੁਸੀਂ ਸਿੱਖ ਕੇ ਜ਼ਰੂਰ ਆਓ। ਇਹਨਾਂ ਗੱਲਾਂ ਨੂੰ ਤੁਸੀਂ ਮਜ਼ਾਕੀਆ ਦੇ ਵਿੱਚ ਨਾ ਲਿਆ ਕਰੋ ਵੀ ਸ਼ਾਇਦ ਇਹ ਉੱਦਾਂ ਹੀ ਗੱਲਾਂ ਛੱਡ ਦਿੱਤੀਆਂ ਅਤੇ ਇਹਦਾ ਕਿਹੜਾ ਕੋਈ ਫਾਇਦਾ ਹੋਣਾ। ਅਤੇ ਜਦੋਂ ਇੱਥੇ ਆਣ ਕੇ ਫਸਦੇ ਆ, ਫਿਰ ਕਹਿੰਦੇ ਆ ਯਾਰ ਹੁਣ ਕੀ ਕਰੀਏ, ਹੁਣ ਕੀ ਕਰੀਏ। ਠੀਕ ਹੈ ਨੀ? ਪਿਛਲੀ ਵੀਡੀਓ ਦੇਖਿਓ ਜ਼ਰੂਰ, ਜਿਹਦੇ ਵਿੱਚ ਮੈਂ 5 ਕੰਮ ਦੱਸੇ ਸੀਗੇ, ਉਹ ਸੀਗੇ ਸਾਰੇ 5 ਕੰਮ ਗੱਡੀਆਂ ਨਾਲ ਰਿਲੇਟਡ, ਤੇ ਇਹ ਕੰਮ ਹੈਗੇ ਆ ਘਰਾਂ ਨਾਲ ਰਿਲੇਟਡ। ਤੇ ਇੱਕ ਕੰਮ ਹੈਗਾ ਆ ਸੀਲਿੰਗ ਦਾ, ਜਿਹੜੀ ਆਪਾਂ ਛੱਤਾਂ ਦੀ ਸੀਲਿੰਗ ਕਰਦੇ ਆ, ਬਹੁਤ ਘੈਂਟ ਕੰਮ ਹੈਗਾ ਆ। ਇੱਥੇ ਮੁੰਡੇ ਮੇਰੇ ਯਾਰ ਦੋਸਤ ਆ, ਮੈਂ ਉਹਨਾਂ ਨਾਲ ਵੀਡੀਓ ਵੀ ਕੀਤੀ ਸੀਗੀ, ਉਹਨਾਂ ਨੇ ਕੰਮ ਇੱਥੇ ਆਣ ਕੇ ਸਿੱਖਿਆ ਤੇ ਕਹਿੰਦੇ ਬਾਈ ਸਾਨੂੰ ਇੱਦਾਂ ਹੋ ਜਾਂਦਾ ਵੀ ਹੁਣ ਕਈ ਵਾਰ ਕੰਮ ਮਿਲ ਜਾਂਦਾ ਆ, ਸਾਡਾ ਰੋਟੀ ਪਾਣੀ ਦਾ ਖਰਚਾ ਨਿਕਲ ਜਾਂਦਾ। ਹੁਣ ਚਲੋ ਮੁੰਡਿਆਂ ਨੂੰ ਕੰਮ ਵੀ ਅਗਾਂਹ ਮਿਲ ਗਏ। ਤੇ ਇੱਦਾਂ ਹੁੰਦੀ ਆ ਵੀ ਕੰਮ ਹੱਥ ਦੇ ਵਿੱਚ ਹੁਨਰ ਹੋਣਾ ਜ਼ਰੂਰੀ ਆ। ਅਸੀਂ ਆਏ ਆ, ਅਸੀਂ ਇਹ ਗਲਤੀ ਕੀਤੀ, ਅਸੀਂ ਸਿੱਖ ਕੇ ਨਹੀਂ ਆਏ। ਮੈਂ ਜਿੱਦਾਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ ਵੀ ਮੈਂ ਕਿਹਾ ਮੇਰਾ ਵੱਸ ਚੱਲੇ ਤਾਂ ਮੈਂ ਇੱਕ ਵਾਰੀ ਇੰਡੀਆ ਜਾਵਾਂ, ਕੁਛ ਨਾ ਕੁਛ ਸਿੱਖ ਕੇ ਆਵਾਂ, ਕਿਉਂਕਿ ਉੱਥੇ ਸਿੱਖਣਾ ਜ਼ਰੂਰੀ ਆ, ਇੱਥੇ ਆਣ ਕੇ ਸਿੱਖਣਾ ਬਹੁਤ ਔਖਾ ਆ। ਇੱਥੇ ਆਣ ਕੇ ਪੜ੍ਹਾਂਗੇ, ਸਾਰਾ ਕੁਛ ਕਰਾਂਗੇ, ਠੀਕ ਹੈ ਕਿ ਨਹੀਂ? ਜੇ ਤੁਸੀਂ ਕੰਮ ਸਿੱਖਿਆ ਹੋਊਗਾ, ਇੱਥੇ ਆਣ ਕੇ ਥੋੜ੍ਹੀ ਬਹੁਤੀ ਪੜ੍ਹਾਈ ਕਰਕੇ ਤੁਹਾਡੇ ਪੇਪਰ ਬਣ ਗਏ, ਕੱਲ੍ਹ ਨੂੰ ਤੁਸੀਂ ਆਪਣਾ ਕੰਮ ਖੋਲ੍ਹ ਸਕੋਗੇ। ਤੇ ਇਹ ਸੀਗੇ ਕੁਝ ਕੰਮ ਜਿਹੜੇ ਮੈਂ ਤੁਹਾਡੇ ਨਾਲ ਵਿੱਚ ਸਾਂਝੇ ਕੀਤੇ ਆ। ਤੇ ਜਿਹੜਾ ਉਹ ਤਰੀਕਾ ਹੈਗਾ ਬਾਹਰ ਆਉਣ ਦਾ, ਸਭ ਤੋਂ ਬੈਸਟ ਤਰੀਕਾ ਉਹ ਹੈਗਾ ਕਿ 1 ਸਾਲ ਵਾਲੇ ਪੇਪਰਾਂ 'ਤੇ ਆਓ, ਹੋਰ ਕਿਸੇ ਪੇਪਰਾਂ 'ਤੇ ਧੱਕੇ ਨਾ ਖਾਓ। ਬੜੇ ਮੁੰਡੇ ਕਮੈਂਟ ਕਰਦੇ ਬਾਈ ਸਾਡੇ ਕੋਲ 6 ਮਹੀਨੇ ਦਾ ਵੀਜ਼ਾ, ਸਾਡੇ ਕੋਲ 9 ਮਹੀਨੇ ਦਾ ਵੀਜ਼ਾ, ਬਾਈ ਮੈਂ ਟੂਰਿਸਟ ਵੀਜ਼ੇ 'ਤੇ ਆ ਜਾਵਾਂ, ਕਿੱਦਾਂ ਹੋਊਗਾ, ਵਧੀਆ ਰਹੂਗਾ? ਕੁਛ ਨਹੀਂ ਵਧੀਆ ਰਹੂਗਾ ਇਹਨਾਂ ਤਰੀਕਿਆਂ ਦੇ ਵਿੱਚ। ਸਿਰਫ ਇਹੀ ਤਰੀਕਾ ਆ ਵੀ 1 ਸਾਲ ਵਾਲੇ ਪੇਪਰਾਂ 'ਤੇ ਜੇ ਆਉਣਾ ਆ ਤਾਂ ਆਓ, ਜੇ ਤੁਹਾਡਾ ਬਿਲਕੁਲ ਹੀ ਨਹੀਂ ਸਰਦਾ ਤੇ ਵੇਲਣੇ 'ਚ ਬਾਂਹ ਆਈ ਹੋਈ ਆ ਵੀ ਮੈਂ ਜਾਣਾ ਹੀ ਜਾਣਾ, ਤੇ ਫਿਰ ਇਸ ਤਰੀਕੇ ਨਾਲ ਆ ਜਾਓ ਵੀ ਆਉਂਦੇ ਤੁਸੀਂ ਕਮਾਉਣ ਤਾਂ ਲੱਗ ਜੂਗੇ, ਜੇ ਕੱਲ੍ਹ ਨੂੰ ਘਰ ਵਾਪਸ ਜਾਣਾ ਪਿਆ ਜਾ ਸਕਦੇ ਆ। ਤੇ ਇਹਦੇ ਵਿੱਚ ਤੁਸੀਂ ਸਾਲ ਵਾਲੇ ਪੇਪਰਾਂ ਦੀ ਗੱਲ ਕਰੋ, ਜਿਹੜੇ ਵੀ ਮਾਲਕ ਨਾਲ ਆਪਦੇ ਨਾਲ ਕਰਨੀ ਆ, ਜਿਹੜੇ ਵੀ ਏਜੰਟ ਨਾਲ ਤੁਸੀਂ ਕਰਦੇ ਆ ਵੀ ਮੈਨੂੰ ਸਾਲ ਵਾਲੇ ਭਾਈ ਪੇਪਰ ਚਾਹੀਦੇ ਆ, ਪਲੱਸ ਮੈਨੂੰ ਕੰਮ ਚਾਹੀਦਾ, ਪਲੱਸ ਪਹਿਲੀ ਸੰਜੋਰਨੋ ਚਾਹੀਦੀ ਆ। ਇਹ ਗੱਲ ਦਿਮਾਗ ਦੇ ਵਿੱਚ ਬਿਠਾ ਲਓ। ਕਿਉਂ ਨਹੀਂ ਸਮਝਦੇ ਇਸ ਗੱਲ ਨੂੰ ਕਿ ਮੈਨੂੰ ਪਹਿਲੀ ਸੰਜੋਰਨੋ ਚਾਹੀਦੀ ਆ, ਠੀਕ ਹੈ ਕਿ ਨਹੀਂ? ਜਦੋਂ ਤੁਸੀਂ ਗੱਲ ਕਰ ਲੈਂਦੇ ਭਾਈ ਸਾਨੂੰ ਬਸ ਇੱਕ ਵਾਰੀ ਪਹੁੰਚਦਾ ਕਰ ਦੇ, ਫਿਰ ਅਗਲੇ ਪਹੁੰਚਦਾ ਕਰ ਦਿੰਦੇ, ਮੁੜ ਕੇ ਤੁਸੀਂ ਪਿੱਟਦੇ ਸਾਡੇ ਨਾਲ ਏਜੰਟ ਨੇ ਧੋਖਾ ਕਰ ਲਿਆ, ਸਾਡੇ ਨਾਲ ਉਹਨੇ ਧੋਖਾ ਕਰ ਲਿਆ। ਉਹਦੇ ਵਿੱਚ ਤੁਸੀਂ ਵੀ ਕਸੂਰਵਾਰ ਹੁੰਦੇ ਆ, ਇਕੱਲਾ ਉਹ ਬੰਦਾ ਕਸੂਰਵਾਰ ਨਹੀਂ ਹੁੰਦਾ ਹੈਗਾ, ਕਿਉਂਕਿ ਤੁਸੀਂ ਗੱਲ ਕੀਤੀ ਹੁੰਦੀ ਆ ਪਹੁੰਚਣ ਦੀ, ਮੁੜ ਕੇ ਤੁਸੀਂ ਕਹਿੰਦੇ ਸਾਡਾ ਪੇਪਰ ਨਹੀਂ ਬਣਾਏ, ਸਾਡਾ ਆਹ ਨਹੀਂ ਕੀਤਾ। ਬਹੁਤ ਥਾਵਾਂ 'ਤੇ ਏਜੰਟ ਧੋਖਾ ਕਰ ਜਾਂਦੇ, ਬਹੁਤ ਥਾਵਾਂ 'ਤੇ ਆਪਣੇ ਬੰਦੇ ਵੀ ਗਲਤ ਹੁੰਦੇ ਆ। ਇਹ ਗੱਲ ਨੂੰ ਕੋਈ ਮੰਨੇ ਚਾਹੇ ਨਾ ਮੰਨੇ। ਤੇ ਜੇ ਆਉਣਾ ਹੀ ਆ ਅਗਲੇ ਨਾਲ ਪਹਿਲੀ ਸੰਜੋਰਨੋ ਦੀ ਗੱਲ ਕਰਕੇ ਆਓ, ਅਗਲੇ ਦੇ ਨਾਲ ਪੈਸਿਆਂ ਦਾ ਜਿਹੜਾ ਆ ਤੁਹਾਡਾ ਜੋ ਵੀ ਹਿਸਾਬ ਕਿਤਾਬ ਹੁੰਦਾ ਆ, ਉਹ ਕਰੋ ਸਹੀ ਤਰੀਕੇ ਦੇ ਨਾਲ, ਨਾਲ ਕੋਈ ਬੰਦਾ ਬਿਠਾ ਕੇ, ਵਿੱਚ ਬੰਦੇ ਪਵਾ ਕੇ ਗੱਲ ਹਮੇਸ਼ਾ ਕਰੋ ਵੀ ਭਾਈ ਤੈਨੂੰ ਇੰਨੇ ਪੈਸੇ ਦੇਣੇ ਆ, ਮੈਨੂੰ ਪਹਿਲੀ ਸੰਜੋਰਨੋ ਚਾਹੀਦੀ ਆ, ਪਲੱਸ ਮੈਨੂੰ ਕੰਮ ਚਾਹੀਦਾ, ਠੀਕ ਹੈ ਕਿ ਨਹੀਂ, ਇੰਨੇ ਚਿਰ ਦੀ, ਜਿੰਨਾ ਚਿਰ ਸੰਜੋਰਨੋ ਨਹੀਂ ਪਹਿਲੀ ਮਿਲਦੀ। ਸੰਜੋਰਨੋ ਮਿਲਣ ਨੂੰ ਇੱਥੇ ਕਈ ਵਾਰੀ 6-7 ਮਹੀਨੇ, 8 ਮਹੀਨੇ ਲੰਘ ਜਾਂਦੇ ਆ। ਕੋਈ ਜ਼ਿਲ੍ਹਾ ਪਹਿਲਾਂ ਦੇ ਦਿੰਦਾ ਆ ਤੇ ਕਿਸੇ ਜ਼ਿਲ੍ਹੇ ਦੇ ਵਿੱਚ ਲੇਟ ਮਿਲਦੀ ਆ, ਕਿਉਂਕਿ Italy ਦੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਸੇਮ ਰੂਲ ਨਹੀਂ ਹੁੰਦਾ। ਇੱਥੇ ਕਿਤੇ ਵੱਧ ਟਾਈਮ ਲੱਗਦਾ, ਕਿਤੇ ਘੱਟ ਟਾਈਮ ਲੱਗਦਾ। ਇਹ ਹੁਣ ਤੁਸੀਂ ਸੋਚਣਾ ਆ। ਸਹੀ ਤਰੀਕਾ 1 ਸਾਲ ਵਾਲੇ ਪੇਪਰ ਪਲੱਸ ਸੰਜੋਰਨੋ ਪਲੱਸ ਕੰਮ, ਇਹ ਤਿੰਨ ਚੀਜ਼ਾਂ ਦੀ ਗੱਲ ਜ਼ਰੂਰ ਕਰਕੇ ਆਓ ਜੇ ਆਉਣਾ ਹੀ ਆ, ਬਾਕੀ ਤੁਹਾਡੀ ਮਰਜ਼ੀ ਆ, ਠੀਕ ਹੈ ਕਿ ਨਹੀਂ। ਤੇ ਜੇ ਵੀਡੀਓ ਚੰਗੀ ਲੱਗੀ ਆ ਤੇ ਸ਼ੇਅਰ ਕਰ ਦਿਓ, ਤੇ ਜੇ ਨਹੀਂ ਚੰਗੀ ਲੱਗੀ ਤਾਂ ਵੀ ਸ਼ੇਅਰ ਕਰ ਦਿਓ, ਕਿਸੇ ਹੋਰ ਨੂੰ ਲੱਗ ਜੂ। ਸਹੀ ਆ ਜੀ, ਮਿਲਦੇ ਆ ਨੈਕਸਟ ਵੀਡੀਓ 'ਚ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।